ਆਹ ਬੰਦਾ ਆਪਣੇ ਆਪ ਵਿੱਚ ਬਣਦਾ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੇ ਆਪਦੇ ਬੱਚਿਆਂ ਨੂੰ ਕਹਿੰਦਾ ਸੀ ਸਾਹਿਬਜ਼ਾਦੇ, ਤੇ ਕਹਿੰਦਾ ਸੀ ਮੈਂ ਕੀੜੀਆਂ ਤੋਂ ਬਣਾ ਦੂੰਗਾ ਸ਼ੇਰ। ਤੇ ਬਾਅਦ ਵਿੱਚ ਜਦੋਂ ਸਿੰਘਾਂ ਨੂੰ ਪਤਾ ਲੱਗਿਆ ਤੇ ਇਹਦੇ ਨਾਲ ਕੀਤੀ ਗੱਲਬਾਤ, ਤੇ ਪੂਰੀ ਗੱਲਬਾਤ ਇਹਦੀ ਸੁਣੋ ਫਿਰ ਕੀ ਹੋਇਆ ਇਹਦੇ ਨਾਲ।
ਮੈਂ ਤੈਨੂੰ ਇਹ ਗੱਲ ਕਹਿਣਾ ਵੀ ਤੂੰ ਦੱਸ।
ਇੱਕ ਬੇਨਤੀ ਸੁਣੋ ਮਹਾਰਾਜ।
ਦਸਮ ਪਾਤਸ਼ਾਹ ਵਾ।
ਇੱਕ ਬੇਨਤੀ ਸੁਣੋ ਮਹਾਰਾਜ।
ਤੈਨੂੰ ਇਹਨੇ ਕਿਹਾ ਸੀ ਸਿੰਘ
ਓਏ, ਇੱਕ ਬਾਟੇ ਵਾਲੀ ਗੱਲ, ਨਹੀਂ, ਨਹੀਂ, ਰੁਕ ਜਾਓ, ਰੁਕ ਜਾਓ। ਬਾਟੇ ਵਾਲੀ ਗੱਲ ਕਹੀ। ਰੁਕ, ਰੁਕ।
ਕੋਲੇ ਆ ਓਏ।
ਜ਼ਿਆਦਾ ਨਾ ਬੋਲੀ ਹੁਣ।
ਉੱਥੇ ਕੁੱਤਾ ਬੈਠਾ ਤੇ
ਇੱਧਰ ਆ।
ਮੈਂ ਇਹ ਗੱਲ ਕਹੀ, ਮੈਂ ਕਿਹਾ ਵੀ ਕਹਿੰਦਾ ਇਹ ਬਾਟਾ ਮੈਂ ਨਾ ਏਦਾਂ ਹੀ ਤਿਆਰ ਕਰਕੇ ਨਾ, ਤੇ ਕਹਿੰਦਾ ਜੇ ਅੰਮ੍ਰਿਤ ਉਹੀ ਉਹਨੂੰ ਬਾਟਿਆਂ ਨੂੰ, ਜਿਹੜਾ ਬਾਟੇ ਵਿੱਚ ਅੰਮ੍ਰਿਤ ਤਿਆਰ ਕਰਕੇ ਤੇ ਕੀੜੀਆਂ ਨੂੰ ਛਕਾਤਾ ਨਾ, ਤੇ ਉਹ ਸ਼ੇਰ ਬਣ ਜਾਣਗੀਆਂ। ਲਾਗੇ ਇੱਥੇ ਕੁੱਤਾ ਪਿਆ ਸੀ, ਚੇਤਾ ਵਾ?
ਆ ਕੁੱਤੇ ਨੂੰ ਇਹਨੇ ਸਗੋਂ ਮੈਨੂੰ ਆਖਿਆ ਜੇ ਮਹਾਰਾਜ।
ਮੈਂ ਕਿਹਾ ਫਿਰ ਮੈਂ ਕਿਹਾ ਕੁੱਤੇ
ਆਂਦਾ ਵੀ ਸ਼ਕਤੀ ਬਣਾ ਦੇ,
ਤੂੰ ਕਿੱਦਾਂ ਕੀੜੀਆਂ ਨੂੰ ਛਕਾ ਕੇ ਸ਼ੇਰ ਬਣਾ ਦੇਗਾ?
ਮਹਾਰਾਜ, ਮੈਂ ਕੀ ਆਖਿਆ ਇਹਨੂੰ?
ਕੀ ਆ ਉੱਧਰ ਤੇਰੇ ਕੋਲ ਅਥਾਰਟੀ ਕੀ ਆ? ਤੂੰ ਪੰਜਾਂ ਸਿੰਘਾਂ ਦੇ ਵਿੱਚੋਂ ਆ, ਪੰਜ ਪਿਆਰਾ ਵਾ, ਜਾਂ ਤੂੰ ਕੋਈ ਮਹਾਂਪੁਰਖ ਆ?
ਮਹਾਰਾਜ, ਅਸੀਂ ਮਹਾਂਪੁਰਖ ਸਾਧੂ ਸੰਤਾਂ ਨੂੰ ਮੰਨਣ ਵਾਲੇ, ਅਸੀਂ ਸੰਤ ਸਿਪਾਹੀ ਰੱਬ ਦੇ ਨਾਂ ਤੇ ਆ।
ਨਹੀਂ, ਤੂੰ ਸਿੱਖ ਹੀ ਆ ਨਾ ਆਪਣੇ ਨੂੰ ਮੰਨਦਾ। ਦਸਮ ਪਾਤਸ਼ਾਹ ਦਾ
ਅਸੀਂ ਗੁਰੂ ਨਾਨਕ ਪਾਤਸ਼ਾਹ, ਦਸਵੇਂ ਪਾਤਸ਼ਾਹ ਦੇ ਬੱਚੇ ਹੁਣ ਮੰਨਣ ਡਏ ਮਹਾਰਾਜ।
ਮੰਨਦਾ ਪੁੱਤ ਦਾ?
ਮੰਨਦੇ ਜੀ ਅਸੀਂ।
ਜੇ ਤੂੰ ਉਹਦਾ ਪੁੱਤ ਮੰਨਦਾ ਆਪਣੇ ਨੂੰ, ਫਿਰ ਤੂੰ ਇਹ ਕਿਸ ਤਰ੍ਹਾਂ ਕਹਿੰਦਾ ਵੀ ਮੈਂ ਦਸਮ ਪਾਤਸ਼ਾਹ ਵਾਂ?
ਹਾਂਜੀ। ਮਹਾਰਾਜ ਜੀ, ਕੀਤਾ ਤੁਹਾਡੇ ਵਿੱਚ ਪ੍ਰਤੱਖ ਹੋਇਆ, ਕੀਤਾ ਮੇਰੇ ਚ ਹੋ ਸਕਦਾ, ਜਿੱਥੇ ਮਰਜ਼ੀ ਹੋ ਸਕਦਾ ਮਹਾਰਾਜ।
ਨਹੀਂ। ਮੈਂ ਵੇਖ ਕਿੱਡੇ ਪਿਆਰ ਨਾਲ।
ਨਹੀਂ ਮਹਾਰਾਜ, ਮੈਂ
ਇਹਨੂੰ ਬਹਾਓ ਗੱਡੀ 'ਚ ਤੇ ਕਰਾਓ ਪਰਚਾ।
ਰੱਬ ਜੀ।
ਇਹਨੂੰ 2 ਮਿੰਟ।
ਸਾਧੂ ਸੰਤ ਆਏ ਜੀ ਮਹਾਰਾਜ।
ਇਹਨੂੰ ਬਹਾਓ ਸਰਦਾਰ ਜੀ।